ਸੋਫੀਆ ਕੁਰੈਸ਼ੀ ਕਰਨਲ ਹੈ ਔਰ ਉਹਦੇ ਬਾਰੇ ਇਹ ਹੈਗਾ ਜੀ ਜਿਹੜਾ ਅਹ, ਇਹਦੀ ਘਟੀਆ ਸੋਚ ਕਹਾਂਗਾ ਜੀ, ਜਿਹੜਾ ਮੰਤਰੀ ਹੈ ਉੱਥੋਂ ਦਾ ਅਹ, ਵਿਜੇ ਸ਼ਾਹ, ਮੱਧ ਪ੍ਰਦੇਸ਼ ਦਾ। ਇਹਨੇ ਇਹ ਗੱਲ ਕਹੀ ਹੈ ਕਿ ਅਸੀਂ ਜਿਹੜੇ ਅੱਤਵਾਦੀ ਸੀ, ਅੱਤਵਾਦੀਆਂ ਨੂੰ ਮ- ਜਿਨ੍ਹਾਂ ਨੇ ਲੋਕਾਂ ਦੀਆਂ ਮਾਵਾਂ ਦਾ, ਧੀਆਂ ਦਾ ਸੰਦੂਰ ਖੋਹਿਆ, ਹਿੰਦੂਆਂ ਨੂੰ ਮਾਰਿਆ, ਉਹਨਾਂ ਤੋਂ ਬਦਲਾ ਲੈਣ ਵਾਸਤੇ ਜਿਹੜੇ ਅੱਤਵਾਦੀ ਆ, ਅਸੀਂ ਉਹਨਾਂ ਦੀ ਭੈਣ ਵੀ ਉਹਨਾਂ ਕੋਲੇ ਭੇਜੀ ਹੈ। She is colonel in Indian Army ਔਰ ਤੂੰ ਉਹਨੂੰ ਅੱਤਵਾਦੀਆਂ ਦੀ ਭੈਣ ਬਣਾਉਣ ਲੱਗਿਆ ਹੈ। ਕੁਛ ਤੇ ਸ਼ਰਮ ਕਰੋ। ਔਰ ਇਹਦੇ ਉੱਤੇ ਗੁੱਸੇ ਵਾਲੀ ਗੱਲ ਨਹੀਂ ਹੈ, ਬੀਜੇਪੀ ਦੀ ਲੀਡਰਸ਼ਿਪ ਦਾ ਇੱਕ ਵੀ ਬਿਆਨ ਨਹੀਂ ਹੈ। ਕਹਿੰਦਾ ਮੇਰੇ ਬਿਆਨ ਨੂੰ ਤੋੜ ਮਰੋੜ ਕੇ ਪੇਸ਼ ਕੀਤਾ ਗਿਆ। ਤੋੜ ਮਰੋੜ ਤਾਂ ਬਿਲਕੁਲ ਸਿੱਧਾ ਕਿਹਾ। ਜਾ ਉਸ ਲੜਕੀ ਨੂੰ, ਕਰਨਲ ਸੋਫੀਆ ਕੁਰੈਸ਼ੀ ਨੂੰ ਉਹ ਅੱਤਵਾਦੀਆਂ ਦੀ ਭੈਣ ਕਹਿ ਰਿਹਾ ਔਰ ਉਹਨੇ ਹੋਰ ਸ਼ਬਦਾਵਲੀ ਬੜੀ ਵਰਤੀ ਹੈ ਵੀ ਮੋਦੀ ਸਾਹਿਬ ਨੇ ਉਹ ਉਹਨਾਂ ਨੂੰ ਅ, ਨੰਗੇ ਕਰ ਦੇਣਾ ਸੀਗਾ, ਪਰ ਅਸੀਂ ਫਿਰ ਉਹਨਾਂ ਦੀ ਭੈਣ ਹੀ ਉਹਨੂੰ ਭੇਜੀ ਹੈ ਇਸ ਕੰਮ ਦੇ ਵਾਸਤੇ। This is this is ridiculous.